ਜਦੋਂ ਡਲੇ ਮਾਰ ਚੱਲ ਰਹੇ ਸੀ, ਉਧਰ ਪੁਲਿਸ ਸੀ, ਦੂਜੇ ਪਾਸੇ ਪ੍ਰਸ਼ਾਸਨ, ਇੱਕ ਪਾਸੇ ਧਰਨਾਕਾਰੀ ਸੀ, ਤੁਸੀਂ ਵਿੱਚ ਹੈ ਨਹੀਂ ਸੀ ਉਦੋਂ?
ਅਸੀਂ ਜਿੱਥੇ ਬੁੜੀਆਂ ਖੜੀਆਂ ਸੀ ਜੀ, ਉਧਰ ਸ਼ਟਰ ਕੋਲ ਜਮਾਂ ਪਿਛਲੀ ਸਾਈਡ ਜੀ ਜਮਾਂ ਉੱਥੇ ਖੜੇ ਸੀਗੇ ਜੀ।
ਹੂੰ ਹੂੰ
ਤੇ ਜਦੋਂ ਪੁਲਿਸ ਵੀ ਐਵੇਂ ਉਰਾਂ ਨੂੰ ਆ ਗਈ ਤੇ ਫਿਰ ਅਸੀਂ ਘਰਾਂ ਨੂੰ ਭੱਜ ਪਏ ਜੀ, ਵੀ ਜਦ ਸਾਰੇ ਭੱਜ ਪਏ, ਉਹ ਬੁੜੀਆਂ ਵੀ ਭੱਜ ਪਈਆਂ, ਤੇ ਫਿਰ ਜਦੋਂ ਅਸੀਂ ਘਰੇ ਆ ਗਏ ਉਦੋਂ ਸਾਨੂੰ ਲੈ ਕੇ ਗਏ ਸੀਗੇ ਜੀ।
ਹੂੰ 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 ਪੁਲਿਸ ਨੂੰ ਦੱਸਿਆ ਸੀ ਵੀ ਅਸੀਂ ਤਾਂ ਸਟੂਡੈਂਟ ਆ, ਅਸੀਂ ਤਾਂ ਵੈਸੇ ਖੜੇ ਸੀ?
ਹਾਂਜੀ, ਉਹ ਵਰਦੀ ਆਹੀ ਪਾਈ ਸੀਗੀ ਸਾਡੇ ਜੀ, ਵੀ ਅਸੀਂ ਪੇਟੀਐਮ ਸੀਗੇ ਸਕੂਲ 'ਚ ਉਦੋਂ ਗਏ ਸੀਗੇ ਜੀ, ਤੇ ਉਦੋਂ ਆਹੀ ਵਰਦੀ ਪਾਈ ਸੀ, ਤਾਂ ਹੀ ਆਹੀਂ ਕਰਕੇ ਲੈ ਗਏ ਜੀ ਆਹੀਂ ਵਰਦੀ ਪਾਈ ਪਾਈ 'ਚ।
ਹੂੰ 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 ਪੁਲਿਸ ਨੂੰ ਇਹ ਲੱਗਿਆ ਵੀ ਵਿੱਚ ਹੀ ਤੁਸੀਂ ਸੀਗੇ ਉਸ ਦੇ ਜੀ।
ਹਾਂਜੀ, ਇਹ ਵੀ ਨਾਲ ਹੀ ਸੀਗੇ ਜੀ।
ਮੈਂ ਤਾਂ ਜੀ ਨਾ ਤਾਂ ਉੱਥੇ ਧਰਨੇ 'ਤੇ ਸੀ ਜੀ, ਅਸੀਂ ਜੈਤੋ ਤੋਂ ਆ ਆ ਰਹੇ ਸੀ, ਮੈਂ ਅਤੇ ਮੇਰਾ ਬਾਈ ਜੀ, ਅਤੇ ਅਸੀਂ ਫਿਰ ਡਰਦਿਆਂ ਤੋਂ ਡਰਦਿਆਂ ਨੇ ਘਰਾਂ 'ਚ ਤਾਂ ਵੜਨਾ ਹੀ ਸੀ। ਜੋ ਘਰ ਘਰੇ ਵੜੇ ਜੀ ਅਸੀਂ, ਮੇਰੇ ਬਾਈ ਦੇ ਦੋ ਆਪਰੇਸ਼ਨ ਹੋਏ ਵੇ ਆ ਜੀ, ਉਹ ਮੋਟਰਸਾਈਕਲ ਚਲਾਉਂਦਾ ਕੰਮ 'ਤੇ, ਮੈਂ ਹੀ ਮੋਟਰਸਾਈਕਲ ਚਲਾਉਣਾ ਜੀ। ਅਸੀਂ ਆਹ ਏਸੀ ਰਿਪੇਅਰ ਦਾ ਕੰਮ ਕਰਦੇ ਜੀ, ਮੈਂ ਅਤੇ ਬਾਈ ਜੀ, ਅਤੇ ਸਾਨੂੰ ਤਾਂ ਜੀ ਘਰੋਂ ਕੁੱਟ ਕੇ ਲੈ ਕੇ ਗਏ ਆ ਜੀ, ਮ ਉਹ ਬਾਈ ਕੁਲਦੀਪ ਨੂੰ ਅਤੇ ਮੈਨੂੰ ਜੀ।
ਹੂੰ
ਅਤੇ।
ਹੂੰ ਜੀ।
ਇਹਦੀ ਗੱਲ ਸੁਣੋ ਜੀ, ਉਹ ਬਾਪੂ ਨੂੰ ਤੁਹਾਡੇ ਨੂੰ ਕੁੱਟ-ਕੁੱਟ ਕੇ ਮਾਰਤਾ ਜਮਾਂ।
ਕੀ ਨਾਮ ਜੀ?
ਗੱਲ
ਹਾਂਜੀ, ਮੈਂ ਮੇਰੇ ਬਹੁਤ ਬੁਰਾ ਹਾਲ ਹੈ ਮੇਰਾ ਵੀ, ਤੇ ਆ ਮੈਨੂੰ ਕੁੱਟਿਆ ਬਹੁਤ।
ਹੂੰ
ਤੇ ਮੈਂ ਤਾਂ ਆਖਿਆ ਸੀ ਉਹਨਾਂ ਨੂੰ, ਇਹ ਗੱਲ ਆਖੀ ਸੀ ਵੀ ਹੱਥ ਬੰਨ੍ਹ ਕੇ ਵੀ ਮੇਰੀ ਬੇਨਤੀ ਹੈ, ਮੈਂ ਨਹੀਂ ਲੜਾਈ ਲੜ ਸਕਦਾ।
ਤੁਹਾਨੂੰ ਕਿਹਨੇ ਕੁੱਟਿਆ?
ਹਾਂਜੀ, ਪੁਲਿਸ ਨੇ,
ਤੁਹਾਨੂੰ ਪੁਲਿਸ?
ਪੁਲਿਸ ਨੇ।
ਤਿੰਨ ਜਣਿਆਂ ਨੇ,
ਹੂੰ
ਤੁਰੇ ਆਉਂਦਿਆਂ ਨੇ ਕੁੱਟਿਆ ਜੀ
ਤਿੰਨ ਜਣਿਆਂ ਨੇ ਜਮਾਨਾ।
ਜੀ, ਘਰੇ ਕੁੱਟਿਆ ਤੁਹਾਨੂੰ?
ਨਾ, ਗਲੀ 'ਚ,
ਹਾਂਜੀ, ਘਰੇ, ਨਹੀਂ ਨਹੀਂ, ਘਰੇ ਘਰੇ।
ਘਰੇ ਹੀ
ਘਰੇ ਕਿਸੇ ਦੇ।
ਹਾਂ, ਉਹਦੇ ਗੋਰੇ ਕੇ ਨਾਲ ਉਹ ਆਖਲਗੇ ਵਾਲੇ ਦਾ ਘਰ ਹੈ ਨਾ,
ਕੁੱਟਿਆ, ਘਰੋਂ ਕੱਢ ਕੇ ਕੁੱਟਿਆ ਜੀ ਸਾਨੂੰ ਉਹਨਾਂ ਨੇ।
ਹਾਂ, ਡਾਕਟਰ ਦੇ ਘਰ ਦੇ ਨਾਲ।
ਉਹਨਾਂ ਦੇ ਸਾਰੇ ਸਾਰੀ ਛਿੱਬ ਦੀ ਛਿੱਬ ਵਿੱਚ ਵੜ।
ਨਹੀਂ, ਤੁਸੀਂ ਇਹ ਗੱਲ ਕਹੀ ਨਹੀਂ, ਮੈਂ ਤਾਂ ਇੱਕ ਬਜ਼ੁਰਗ ਆ ਬੰਦਾ, ਤੁਰਿਆ ਨਹੀਂ ਜਾਂਦਾ ਮੇਰੇ ਤੋਂ, ਮੈਂ ਨਹੀਂ ਗਿਆ।
ਹੱਥ ਤਾਂ ਬੰਨੇ ਉਹਨਾਂ ਮੂਹਰੇ ਜੀ,
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ, ਤੇ
ਹਾਂ
ਗੱਲ ਹੀ ਨਹੀਂ ਸੁਣਦੇ ਸੀ।
ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ, ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ।
ਹਾਂ ਹੂੰ
ਆਹ ਤੂੰ ਹੀ ਹੂੰ।
ਤੂੰ ਉੱਠਿਆ ਹੀ ਨਹੀਂ ਜਾਂਦਾ, ਤਿੰਨ ਦਿਨ ਹੋ ਗਏ ਜਮਾ ਆ ਮਸਾ ਠਾ ਕੇ
ਹੂੰ
ਤੇ ਮੇਰੀ ਬ- ਮੈਂ ਹੱਥ ਬੰਨੇ, ਉਹਨੇ
ਲਿਆਈ।
ਹੂੰ
ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲੋ ਚਾ।
ਹੂੰ ਹੂੰ ਹੂੰ
ਤੇ ਬਸ।
ਜੀ ਸਾਡੇ ਹੁਣ ਜਦੋਂ ਪਿੰਡ ਦਾ ਮੁੱਖ ਸਾਡਾ ਜਿਹੜਾ ਚੁਣਿਆ, ਜੋ ਉਹਨੂੰ ਵੀ ਉਹ ਕਰਨਗੇ ਵੀ ਸਾਡੇ ਸਮਾਜ ਮਗਰ ਲੱਗੂਗੀ ਉਹਦੇ, ਤਾਂ ਫਿਰ ਉਹਦੀ ਕੁੱਟਾ ਕੁੱਟਣਗੇ ਉਹਨੂੰ, ਤਾਂ ਫਿਰ ਬੱਚੇ ਤਾਂ ਜਾਣਗੇ ਮਗਰ ਉਹਦੇ, ਜਦ ਅਸੀਂ ਚੁਣ ਲਿਆ ਉਹ।
ਹੂੰ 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 ਹੂੰ
ਤੇ ਫਿਰ ਹੁਣ ਜਵਾਕਾਂ ਦੇ ਅੱਤਿਆਚਾਰ ਹੋਈ ਜਾਂਦਾ, ਸਾਡੇ ਤਾਂ ਔਰਤਾਂ ਤੇ ਅੱਤਿਆਚਾਰ ਹੋਈ। ਇੱਧਰ ਵੇਖੋ, ਇੱਧਰ ਵੇਖੋ ਜੀ, ਇਹਦੀ ਲੱਤ ਭੰਨੀ ਆ ਆ ਗੁੱਡੇ ਅੰਦਰ।
ਆਹ ਮੇਰੀ ਸਾਰੀ ਲੱਤ ਤੇ ਬਾਂਹ ਘਰੋਂ ਅੰਦਰੋਂ ਕੱਢ ਕੱਢ ਕੁੱਟਿਆ ਜੀ। ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ ਜਮਾਂ, ਵਾਲ ਪੱਟ ਤੇ ਜਮਾਂ।
ਹੂੰ ਤੁਹਾਨੂੰ ਵੀ ਕੁੱਟਿਆ?
ਹਾਂਜੀ, ਆਵੇ ਆਵੇ ਫਿਰ ਕਰਕੇ ਕੀ
ਹਾਂਜੀ।
ਹੂੰ
ਆਵੇ ਲੱਤ ਭੰਨੀ ਦ- ਦਿਖਾ।
ਲੱਤ ਤੇ ਮੋਢਾ ਜਮਾ।
ਤੁਸੀਂ ਧਰਨੇ ਦੇ ਵਿੱਚ ਸੀ ਜਦੋਂ ਡਲੇ ਚੱਲ ਰਹੇ ਸੀ?
ਨਹੀਂ ਜੀ, ਹੈ ਨਹੀਂ ਸੀ।
ਨਹੀਂ
ਅਸੀਂ ਤਾਂ ਅਸੀਂ ਤਾਂ ਘਰੋਂ ਤੁਰੇ ਆਉਂਦੇ ਸੀ, ਰਾਹ ਰਸਤੇ 'ਚ ਜਦੋਂ ਦਵਾਈ ਲੈ ਕੇ, ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ।
ਘਰੋਂ ਲਿਆਏ
ਹੂੰ
ਤੇ ਡਰਦੇ ਵੜ ਗਏ ਪੁੱਤ।
ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ। ਬਾਹਲੇ ਜਣੇ ਸੀਗੇ ਪੁਲਿਸ ਵਾਲੇ, ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ।
ਹੂੰ
ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਦੋਨਾਂ ਜਣਿਆਂ ਨੂੰ, ਮੇਰੇ ਘਰ ਵਾਲੇ ਨੂੰ ਵੀ।
ਹੂੰ ਤੁਹਾਡੇ ਘਰ ਵਾਲਾ ਕਿੱਥੇ ਹੁਣ?
ਉਹ ਜੇਲ੍ਹ 'ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ ਹੈਗੇ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਆ ਜੀ ਇਕੱਲਾ।
ਇਕੱਲਾ ਉਹੀ ਹੈ?
ਹਾਂਜੀ।
ਬੱਚੇ ਕਿੰਨੇ ਆ?
ਤਿੰਨ ਆ ਜੀ।
ਕਿ ਛੋਟੇ ਆ ਬੱਚੇ?
ਛੋਟੇ ਆ ਜੀ।
ਜੀ।
ਕੱਟ ਦੇ।
ਜੀ, ਹੋਰ ਵੀ ਇੱਥੇ ਪੁੱਜੇ ਲੋਕ, ਉਹਨਾਂ ਨਾਲ ਵੀ ਗੱਲ ਕਰਾਂਗੇ। ਇੱਧਰ ਪਿੱਛੇ ਖੜੀ ਹੈ ਮਾਤਾ।
ਬੇਟਾ ਜਾਂਦਾ ਸੀਗਾ, ਦੁਕਾਨ ਤੇ ਜਾਂਦਾ ਸੀ ਜੀ, ਉਹਨੂੰ ਤੁਰੇ ਜਾਂਦੇ ਨੂੰ ਦੁਕਾਨ ਤੇ ਜਾਂਦੇ
ਸਾਰਿਆਂ ਨੂੰ ਘਰਾਂ ਚੋਂ ਘਰਾਂ ਚੋਂ ਚੱਕ ਚੱਕ ਲੈ ਗਏ ਆ ਜੀ।
ਹੋਰ ਕੋਈ ਨਹੀਂ ਉਹਦੇ ਘਰੇ ਕਮਾਉਣ ਵਾਲਾ।
ਹੂੰ
ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਧਰਨੇ 'ਚ ਗਿਆ ਹੀ ਨਹੀਂ ਸੀਗਾ, ਉਹਨਾਂ ਨੂੰ ਬੇਕਸੂਰ ਕੁੱਟਿਆ ਜੀ।
ਹੂੰ ਤੁਸੀਂ ਘਰੇ ਸੀਗੇ?
ਅਸੀਂ ਤਾਂ ਘਰੇ ਸੀਗੇ ਜੀ।
ਜਦੋਂ ਪੁਲਿਸ ਆਉਂਦੀ, ਤੁਹਾਨੂੰ ਨਹੀਂ ਪੁਲਿਸ ਨੇ ਕੁੱਟਿਆ ਵੀ ਤੁਸੀਂ ਵੀ ਧਰਨੇ ਵਿੱਚ ਸੀ?
ਨਾ ਜੀ, ਸਾਨੂੰ ਨਹੀਂ ਕੁੱਟਿਆ, ਅਸੀਂ ਧਰਨੇ ਦੇ ਵਿੱਚ ਹੀ ਨਹੀਂ ਗਏ।
ਜੀ।
ਮੁੰਡੇ ਨੂੰ ਕੁੱਟਿਆ ਮੇਰੇ ਨੂੰ, ਉਹਨੂੰ ਲੈ ਗਏ।
ਤੇ ਜਿਹੜੇ ਕੰਮਾਂ ਧੰਦਾ ਤੋਂ ਆਉਂਦੇ ਸੀਗੇ ਉਹਨਾਂ ਨੂੰ ਤਾਂ, ਜਿਨ੍ਹਾਂ ਨੂੰ ਲੜਾਈ ਤੋਂ ਪਹਿਲਾਂ ਹੀ ਚੱਕ ਲਿਆ ਤੇ ਉਹਨਾਂ ਨੂੰ ਵੀ ਜ਼ਿਆਦਾ ਕੁੱਟਿਆ, ਉਹ ਵੀ ਉਹਨਾਂ ਦੇ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਾ।
ਜਿਹੜੇ ਘਰੇ ਕੋਈ ਕੰਮ ਕਰੀ ਜਾਂਦੇ ਸੀ ਉਹਨਾਂ ਨੂੰ ਉਹਨਾਂ ਨੂੰ ਵੀ। ਸਾਡੇ ਘਰੇ ਕੰਮ ਚੱਲੀ ਜਾਂਦਾ ਮਿਸਤਰੀ ਦਾ, ਤੁਸੀਂ ਵੇਖ ਸਕਦੇ ਹੋ ਵੀਰ ਜੀ ਜਾ ਕੇ, ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ ਘਰੇ, ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ।
ਅੰਦਰੋਂ ਕੱਢ ਕੱਢ ਕੇ ਕੁੱਟ ਕੇ ਲੈ ਕੇ ਗਏ।
ਉਹ ਸ਼ਾਮ ਨੂੰ ਸਾਢੇ ਪੰਜ ਜੋ ਲੜਾਈ ਹੋਈ ਜਾਂਦੀ ਹੈ, ਉਹ ਦੁਕਾਨ ਦੇ ਕੋਲ ਉਹਨੂੰ ਗਲਮਾ ਫੜ ਕੇ ਉਹਨੂੰ ਗੱਡੀ 'ਚ ਬਹਾ ਲਿਆ।
ਹੂੰ ਜਿਹੜੇ ਮਿਸਤਰੀ ਲੱਗੇ ਸੀ ਘਰ ਇੱਟਾਂ ਵਾਲੇ?
ਹਾਂਜੀ, ਹਾਂਜੀ।
ਮਿਸਤਰੀ ਵੀ ਕੁੱਟੇ ਗਏ ਤੇ ਨਹੀਂ?
ਮਿਸਤਰੀ ਨਹੀਂ ਜੀ, ਮਿਸਤਰੀ ਹਟ ਗਏ ਸੀਗੇ, ਉਹ ਕੰਮ ਕਰੀ ਜਾਂਦਾ ਸੀ ਘਰੇ। ਹਾਂ, ਆਪਦੇ ਘਰ ਦਾ ਹੀ ਕੰਮ ਕਰੀ ਜਾਂਦਾ ਉਹ।
ਜੀ।
ਬਾਈ ਜੀ, ਮੇਰੇ ਘਰ ਨੂੰ ਦੌਰਾ ਪੈਂਦਾ ਜੀ, ਜਸਵਿੰਦਰ ਸਿੰਘ, ਤੇ ਉਹਨੂੰ ਦੌਰਾ ਪੈਂਦਾ ਜੀ, ਤੇ ਉਹਦੀ ਇੱਕ ਉਹਦੀ ਬਾਂਹ 'ਚ ਰਾੜ ਪਾਈ ਵੀ ਆ, ਤੇ ਉਹ ਰਿਮਾਂਡ ਤੇ ਜੀ, ਤੇ ਉਹਨੂੰ ਮਾਰ ਦੇਣਗੇ ਕੁੱਟ-ਕੁੱਟ ਕੇ।
ਹੂੰ
ਤੇ ਉਹ ਹੁਣ ਦੱਸ, ਮੈਨੂੰ ਤਾਂ ਹੁਣ ਪਤਾ ਲੱਗਿਆ ਇੱਥੇ ਆਈ ਨੂੰ, ਮੈਂ ਤਾਂ ਮੈਂ ਤਾਂ ਗੱਡੀਆਂ ਦਾ ਮਰੀਜ਼ ਆ, ਤੇ ਮੈਂ ਤਾਂ ਘਰੇ ਸੀਗੀ, ਤੇ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹੁਣ ਮੱਥੇ ਲੱਗੇ ਭਰਾਵਾਂ ਨੇ ਸੱਦਿਆ ਮੈਨੂੰ ਵੀ ਇੱਥੇ ਆਓ।
ਕੱਲੇ ਕੱਲੇ
ਇਹਨਾਂ ਨੇ ਕੰਮ ਜੋਗਰੇ ਨਹੀਂ ਛੱਡਣੇ।
ਹਾਂਜੀ।
ਤੇ ਮੇਰੇ ਤਾਂ ਬੰਦਾ ਮਾਰ ਦੇਣਗੇ।
ਪੁੱਤ ਤਾਂ ਗਿਆ ਹੀ ਨਹੀਂ ਜੀ, ਮੈਂ ਤਾਂ ਕੰਮ ਤੇ ਝਾੜੂ ਪੋਚਾ ਕਰਦੀ ਬਠਿੰਡੇ।
ਕੰਮ ਤੇ ਜਾਂਦਾ ਸੀਗਾ ਜੀ ਉਹ ਤਾਂ, ਤੇ ਕੰਮ ਤੋਂ ਤੇ ਉੱਥੇ ਖੜ ਗਿਆ।
ਫੋਨ ਲਾਈ ਕੇ ਆਂਦਾ ਨਹੀਂ ਮਾਂ, ਮੈਂ ਜਾਂਦਾ ਨਹੀਂ ਜੀ, ਬਾਹਲੀ ਲੜਾਈ ਵੱਧ ਗਈ, ਮੇਰਾ ਪੁੱਤ ਜਾ ਵੜਿਆ।
ਬਸ ਤਾਂ ਸਰ ਜੀ ਆਪ ਕੁੱਟਦੇ ਕੁਛ ਪੁਲਿਸ ਵਾਲਿਆਂ ਤੋਂ ਸਰ ਜੀ।
ਪੁਲਿਸ ਵਾਲਿਆਂ ਨੇ ਪੁਲਿਸ ਜੀ ਆ ਕੇ, ਗਰੀਬ ਸੀ, ਗਰੀਬ ਕਿੰਨਾ ਕੁ ਚਿਰ ਉੱਥੇ ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ ਡਲੇ ਚਲਾਉਣੇ ਸੀਗੇ। ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ।
ਸਾਡੇ ਕੋਲ ਤਾਂ
ਸਾਡੇ ਕੋਲੇ ਕੀ ਹੈ?
ਪੁਲਿਸ ਨੂੰ ਇਹਨਾਂ ਨੇ ਪੈਸੇ ਧੱਕਦੇ। ਪਹਿਲਾਂ ਜੀ ਤੜਕੇ ਗੱਲ ਹੋਈ, ਜਦੋਂ ਪਹਿਲਾਂ ਤੜਕੇ ਗੱਲ ਤੜਕੇ ਜਦੋਂ ਗੱਲ ਹੋਈ ਆ, ਪਹਿਲਾਂ ਇਹਨਾਂ ਨੇ ਪ- ਸਰਪੰਚ ਨੂੰ ਧੱਕਾ ਮਾਰਿਆ, ਸਾਡੇ ਗਰੀਬਾਂ ਦੇ ਜਵਾਕ ਉੱਤੇ ਡਿੱਗ ਪਏ ਉਹਨਾਂ ਦੇ ਉੱਤੇ, ਤੇ ਇਹਨਾਂ ਨੇ ਹੁਣ ਉਹਨਾਂ ਨੇ ਜਾ ਕੇ ਧਰਨਾ ਲਾ ਲਿਆ ਜੀ। ਉਹਨਾਂ ਨੇ ਉਹ ਬੋਲੇ ਨਹੀਂ, ਉਹਨਾਂ ਨੇ ਧਰਨਾ ਲਾ ਲਿਆ। ਕਿੰਨਾ ਕੁ ਚਿਰ ਬਹਿੰਦੇ ਗਰੀਬ? ਗਰੀਬਾਂ ਨੂੰ ਤਾਂ ਜੀ ਉਹੀ ਕਰਨੀ ਹੁੰਦੀ, ਉਹੀ ਖਾਣੀ ਹੁੰਦੀ। ਗਰੀਬਾਂ ਨੇ ਕੋਈ ਐ ਤਾਂ ਹੈ ਨਹੀਂ ਸੀ ਉੱਥੇ ਵੀ ਘਰ ਹੀ ਪਾ ਲੈਣਾ ਸੀਗਾ। ਤੇ ਪਰ ਵੀ ਸਾਨੂੰ ਹਿਸਾਬ ਚਾਹੀਦਾ ਜੀ, ਉਹਨਾਂ ਨਾਲ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਮੇਰਾ ਵੀ ਜੀ ਮੁੰਡਾ ਗਾ ਜੀ, ਅਠਾਰਾਂ ਸਾਲਾਂ ਤੋਂ ਘੱਟ ਆ ਜੀ ਮੇਰਾ ਵੀ ਮੁੰਡਾ।
ਤੁਹਾਡੇ ਕਿੰਨੇ ਬੱਚੇ ਆ? ਇੱਕ ਤੁਹਾਡਾ ਇੱਕ ਮੁੰਡਾ?
ਹਾਂਜੀ, ਮੇਰਾ ਇੱਕ ਹੀ ਮੁੰਡਾ।
ਅਠਾਰਾਂ ਸਾਲ ਤੋਂ ਘੱਟ ਤਾਂ ਕਹਿੰਦੇ ਪੁਲਿਸ ਕਹਿੰਦੇ ਛੱਡ ਦਿੱਤੇ ਜਾਣਗੇ।
ਨਹੀਂ ਜੀ, ਘੱਟ ਹਾਲੇ ਪੂਰਾ ਹੋਇਆ ਹੀ ਨਹੀਂ।
ਸਾਰੇ ਅਠਾਰਾਂ ਸਾਲਾਂ ਤੋਂ ਘੱਟ
ਉਹ ਤਾਂ ਕੱਲ ਦੇ ਕਹੀ ਜਾਂਦੇ ਆ।
ਮੇਰੇ ਮੁੰਡੇ ਨੂੰ, ਮੈਂ ਰੰਡੀ ਰੋਣੀ ਹੈਗੀ ਆ, ਮੇਰੇ ਜਵਾਕ ਨੂੰ ਕੱਲੇ ਨੂੰ
ਘਰੋਂ ਬਾਹਰ ਆ ਤਾਂ ਪਰਦੇਸੀ ਆ ਜੀ,
ਸਿੰਬਰ ਸਿੰਘ ਆ ਉਹਦਾ ਨਾਮ।
ਉਹਦਾ ਭਰਾ ਜੀ ਸਰਪੰਚ ਦਾ।
ਜੀ।
ਤਾਂ ਕਰਕੇ ਮੇਰੇ ਪੁੱਤ ਮੇਰੇ ਮੁੰਡੇ
ਪੁਲਿਸ ਕਹਿੰਦੀ ਸੀ ਵੀ ਛੱਡ ਦਿੱਤੇ ਜਾਣਗੇ, ਕੋਈ ਕਾਰਵਾਈ ਨਹੀਂ।
ਨਹੀਂ ਸਰ।
ਕੋਈ ਨਹੀਂ, ਅਠਾਰਾਂ ਸਾਲ ਤੋਂ ਘੱਟ ਹੀ ਮੇਰਾ ਬੱਚਾ, ਮੇਰੇ ਬੰਦਾ ਹੀ ਨਹੀਂ ਸਰ, ਤੇ ਮੇਰਾ ਬੱਚਾ ਵੀ ਉੱਥੇ ਹੀ ਹੈ।
ਅਠਾਰਾਂ ਸਾਲ ਤੋਂ ਘੱਟ ਆ?
ਹਾਂਜੀ, ਸਾਰਾ।
ਅਠਾਰਾਂ ਸਾਲ ਦਾ ਕੱਲ੍ਹ ਕੱਲ ਐਸਐਸਪੀ ਸਾਹਿਬ ਆਏ ਸੀ ਇੱਥੇ।
ਅੰਮ੍ਰਿਤ ਸਿੰਘ ਆ ਜੀ ਉਹਦਾ ਨਾਮ। ਹਾਂਜੀ।
ਉਹ ਕਹਿੰਦੇ ਵੀ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ।
ਨਹੀਂ ਸਰ ਜੀ,
ਤਾਂ ਜੀ ਕਹਿ ਕੇ ਕਟਾਇਆ ਜੀ ਇਹਨਾਂ ਨੇ, ਆਂਦੇ ਪਾਲੇ ਦੇ ਮੁੰਡੇ ਨੂੰ ਕੁੱਟੋ, ਜਾਣ ਜਾਣ ਕੇ ਜਾਣ ਕੇ ਕੁੱਟਿਆ, ਪਹਿਲਾਂ ਇਹਨਾਂ ਨੇ ਆਪ ਕੁੱਟਿਆ, ਮੁੜ ਕੇ
ਆਪ ਕੁੱਟਿਆ, ਆਪ ਕੁੱਟਿਆ ਧਰਨੇ 'ਚ ਹੈ ਹੀ ਨਹੀਂ ਜੀ, ਉਹ ਤਾਂ ਸੁਬਾਹ ਦਾ ਘਰੇ ਹੀ ਪਿਆ ਰਿਹਾ ਜੀ ਰਜਾਈ 'ਚ। ਤੇ ਸਰ ਜੀ ਇਹ ਗੱਲ ਜ਼ਰੂਰ ਆ ਜੀ, ਪੜ੍ਹੇ ਲਿਖੇ ਇਨਸਾਨ ਦੇ ਮਗਰ ਅਸੀਂ ਜ਼ਰੂਰ ਗਏ ਸੀ। ਜਦੋਂ ਲੜਾਈ ਹੋ ਗਈ ਜੀ, ਅਸੀਂ ਨਾਲ ਦੀ ਨਾਲ ਘਰੇ ਆ ਗਏ। ਮੇਰੇ ਘਰਾਂ ਵਾਲਾ ਮੇਰੇ ਮਗਰ ਗਿਆ, ਉਹਨੇ ਆਖਿਆ ਉਹਦੇ ਵੀ ਨਾ ਸੱਟਾਂ ਵੱਜੀਆਂ ਹੁਣ। ਦੀਪ ਦੀ ਦੁਕਾਨ ਮੂਹਰੇ ਜੀ ਪਿੱਛੇ ਹੱਥ ਖੜ ਕੇ ਜ਼ਰੂਰ ਖੜਾ ਹੋ, ਨਾਲ ਦੀ ਨਾਲ ਪੁਲਿਸ ਵਾਲੇ ਲੈ ਗਏ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਜਾਂ ਉਹਦੇ ਤੇ ਨਜਾਇਜ਼ ਪਰਚਾ ਪਾਇਆ ਜੀ, ਜਾਂ ਤਾਂ ਉਹਨਾਂ ਤੇ ਵੀ ਪਵੇ ਜੀ, ਪੱਪੂ ਗੰਦੂਰ ਤੇ ਵੀ ਪਰਚਾ ਪਵੇ ਜੀ ਬਰੋਬਰ ਤੇ, ਨਹੀਂ ਸਾਡੇ ਬੰਦਿਆਂ ਨੂੰ ਛੱਡਿਆ ਜਾਵੇ ਜੀ, ਇਹਨਾਂ ਤੇ ਪਰਚਾ ਨਾ ਪਵੇ।
ਇਹਨਾਂ ਤੋਂ ਵੀ ਛਿੱਤਰ ਮਰਵਾਏ ਆ ਜੀ।
ਹਾਂਜੀ, ਇਹ ਗੱਲ ਗਲਤ ਨਹੀਂ ਵੀਰੇ।
ਉੱਥੇ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਛਿੱਤਰ ਮਰਵਾਏ ਆ। ਹਾਂ, ਕਹਿੰਦੇ ਸਰਪੰਚ ਦੇ ਜੁੱਤੀਆਂ ਲਾਓ।
ਵੀਰ ਜੀ ਮੇਰੀ ਗੱਲ ਛੋਟੀ ਜੀ ਕੁੜੀ ਆ, ਹਜੇ ਪੰਦਰਾਂ ਦਿਨਾਂ ਦੀ ਕੁੜੀ ਆ, ਆਣ ਕੇ ਖੜੇ ਸੀ ਕੰਮ ਤੋਂ, ਸਾਡਾ ਪਰਤਾ ਚੱਕ ਕੇ ਲੈ ਗਏ।
ਇੱਕ ਇੱਕ ਮਿੰਟ, ਮੈਂ ਉਦੋਂ ਘਰ ਸਰਪੰਚ ਨੂੰ ਕਟਾਉਂਦੇ ਰਹੇ?
ਹਾਂ, ਥਾਣੇ ਦੇ ਵਿੱਚ ਜਵਾਕਾਂ ਤੋਂ ਜਵਾਕਾਂ ਤੋਂ ਕਿਹੜੇ ਫੜ ਕੇ ਲੈ ਕੇ ਗਏ ਸੀ, ਕਿਹੜੇ ਨੇ ਸਾਡੇ ਬੱਚਿਆਂ ਨੂੰ, ਉਹਨਾਂ ਦੀ ਕਰਵਾਏ ਆ।
ਸਰਪੰਚ ਨੂੰ ਕਟਾਇਆ?
ਸਰਪੰਚ ਦੇ ਮਰਵਾਏ ਆ ਜੀ।
ਹੂੰ।
ਬਹੁਤ ਜ਼ਿਆਦਾ ਬੇਇੱਜ਼ਤੀ ਉਹਦੀ ਕਰਵਾਈ ਨਹੀਂ ਸਰਪੰਚ ਦੀ ਬੇਇੱਜ਼ਤੀ।
ਇਹ ਗੱਲ ਕੌਣ ਦੱਸ ਰਿਹਾ ਤੁਹਾਨੂੰ?
ਅਸੀਂ ਸੁਣਿਆ ਜੀ, ਸਾਨੂੰ ਬੱਚੇ ਦੱਸਦੇ ਆ ਜੀ।
ਜਿਹੜੇ ਫੜ ਕੇ ਲਿਆਂਦੇ
ਬੱਚੇ ਦੱਸਦੇ ਕਿਹੜੇ ਅੰਦਰ।
ਜਿਹੜੇ ਵਿੱਚੋਂ ਹੈ ਕੋਈ ਬੱਚਾ?
ਬੱਚੇ ਹੈਗੇ ਆ ਜੀ।
ਜਿਹੜਾ ਤੋਂ ਤੁਸੀਂ ਗੱਲ ਦੱਸ ਰਹੇ ਹੋ, ਕੋਈ ਲਿਆਓਗਾ ਬੱਚਾ ਕਿਹੜਾ ਲਿਆਓ।
ਸਰ ਮੈਂ ਤੁਹਾਨੂੰ ਦੱਸਦੀ ਆ, ਇਹਨਾਂ ਦੇ ਪਿਓਾਂ ਵਰਗੇ ਸੀ ਜਿਨ੍ਹਾਂ ਨੇ ਉਹਨਾਂ ਦੇ ਮੁੰਡਿਆਂ ਤੋਂ, ਸਾਡੇ ਮੁੰਡਿਆਂ ਤੋਂ, ਇਹਨਾਂ ਦੀ ਉਮਰ ਦੇ ਇਹਨਾਂ ਦੀ ਉਮਰ ਦੇ ਅੰਕਲ ਵਰਗਿਆਂ ਦੀ ਉਮਰ ਦੇ ਮੂੰਹ ਤੇ ਲਪੇੜੇ ਮਰਾਏ ਆ। ਇੰਨੀ ਸ਼ਰਮ ਮੰਨੀ ਮਜਾਵਾ ਨੇ ਕਹਿੰਦੇ ਸਾਡੇ
ਆਇਆ ਸੀਗਾ, ਮੈਂ ਦੁੱਧ ਲੈਣ ਗਿਆ।
ਨਹੀਂ, ਜਦੋਂ ਤੁਹਾਨੂੰ ਪੁਲਿਸ ਥਾਣੇ ਲੈ ਗਈ ਸੀ, ਥਾਣੇ ਲੈ ਗਈ ਪੁਲਿਸ, ਫਿਰ ਤੁਹਾਨੂੰ ਛੱਡ ਕਾ ਦਿੱਤਾ?
ਉਹ ਕਹਿੰਦੇ ਨਾ ਸਾਡੀ ਉਮਰ ਘੱਟ ਸੀ।
ਹਾਂ, ਜਿਹੜੀ ਇਹ ਗੱਲ ਦੱਸ ਰਹੇ ਲੱਫੜ ਮਾਰੋ ਇੱਕ ਦੂਜੇ ਦੇ, ਗੱਲ ਹੈਗੀ ਸੱਚ ਹੈ?
ਹਾਂਜੀ, ਸੱਚ ਹੈ ਜੀ।
ਤੁਹਾਥੋਂ ਲੱਫੜ
ਸਰਪੰਚ ਤੋਂ ਵੀ ਮਰਾਏ ਸੀ, ਸਰਪੰਚ ਦੇ।
ਨਹੀਂ, ਤੁਹਾਥੋਂ ਸਰਪੰਚ ਦੇ ਲੱਫੜ ਮਰਾਏ?
ਹਾਂਜੀ।
ਅੱਛਾ।
ਕੰਘਾਂ ਤੋਂ ਮਰਾਏ ਸੀਗੇ ਜੀ, ਜਿਹੜੇ ਉੱਥੇ ਬੈਠੇ ਸੀਗੇ।
ਨਹੀਂ, ਜਿਹੜੇ ਤੁਹਾਡੇ ਨਾਲ ਵਿੱਚ ਫੜੇ ਸੀ ਉਹਨਾਂ ਦੇ ਮਰਵਾਏ?
ਹਾਂਜੀ ਹਾਂਜੀ।
ਜੀ, ਹੋਰਾਂ ਦੇ ਵੀ ਮਰਵਾਏ ਨੇ, ਕਹਿੰਦਾ ਸਰਪੰਚ ਦੇ ਮਰਾਏ ਲੱਫੜ?
ਸਰਪੰਚ ਦੇ ਵੀ ਤੇ
ਸਰ ਸੱਠ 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 ਸਾਲ ਦੇ ਬੰਦੇ ਸੀਗੇ। ਇੰਨੀ ਸਾਡੇ ਬੱਚੇ ਉਹਨਾਂ ਦੇ ਮਾਂ ਪਿਓ ਦੀ ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਆ। ਸਾਡੇ ਜਵਾਕਾਂ ਤੋਂ ਪਿਓਾਂ ਵਰਗੇ ਸੀ ਸਾਡੇ ਉਹ, ਜਿਨ੍ਹਾਂ ਨੇ ਸਾਡੇ ਬੱਚਿਆਂ ਤੋਂ ਉਹਨਾਂ ਦੇ ਲੱਪੜ ਮਰਵਾਏ।
ਹੋਰਾਂ ਦੇ ਹੋਰਾਂ ਦੇ ਵੀ ਮਰਾਏ ਲੱਫੜ?
ਮਾਰੇ ਮੁੰਡੇ ਸਾਡੇ।
ਇੱਕ ਮੁੰਡਾ ਹੀ ਵਾਹਵਾ ਕੱਦ ਦਾ ਸੀਗਾ ਉੱਥੇ, ਸਾਡੇ ਨਾਲ ਹੀ ਸੀਗਾ ਉਹ ਜੀ, ਚਪੇੜੇ ਉਹ ਤੋਂ ਵੀ ਮਰਾਏ ਸਾਡੇ ਸਾਰਿਆਂ ਦੇ ਜਵਾਕਾਂ ਦੇ।
ਹੂੰ।
ਬਸ ਇਹ ਮੈਂ
ਕੀ ਸਾਰਾ ਘਰ
ਆਪਣੇ ਜਿਹੜੇ ਕੰਮ ਤੋਂ ਆਏ ਸੀਗੇ ਉਹਨਾਂ ਨੂੰ ਵੀ ਚੱਕ ਕੇ ਲੈ ਗਏ। ਮੇਰੇ ਨਾਲ ਨਾ ਇਹਨਾਂ ਦੇ ਘਰ ਵਾਲਾ ਸੀ ਆ ਛੋਟਾ ਜਿਹਾ, ਇੱਕ ਮਹੀਨੇ ਦਾ ਬੱਚਾ, ਮਹੀਨੇ ਦਾ ਵੀ ਨਹੀਂ,
ਮਹੀਨੇ ਦਾ ਵੀ ਨਹੀਂ, ਹਜੇ ਪੰਦਰਾਂ ਕੁ ਦਿਨਾਂ ਦਾ ਬੱਚਾ ਏ ਤੇ ਚਾਰ ਵਜੇ ਕੰਮ ਤੋਂ ਆਏ ਸੀ, ਹਜੇ ਬੂਟੀ ਲਾਈ ਇਹਨੇ, ਨੌ ਲੱਗਦਾ ਸੀਗਾ, ਘਰੋਂ ਹੀ ਚੱਕ ਕੇ ਲੈ ਗਏ ਡਾਂਗਾ ਨਾਲ ਕੁੱਟ-ਕੁੱਟ ਕੇ।
ਜੀ। ਜੀ।
ਉਹਨਾਂ ਦੀ ਕੋਈ ਵੀਡੀਓ ਦੇ ਵਿੱਚ ਫੋਟੋ ਵੀ ਨਾ ਹੀ ਉਹਨਾਂ ਦੀ ਕੋਈ ਧਰਨੇ ਦੇ ਫੋਟੋ ਆ।
ਫੋਟੋ ਵੀ ਹੈ ਨਹੀਂ,
ਕੰਮ ਤੋਂ ਆਇਆ
ਅਸੀਂ ਚਾਰ ਵਜੇ, ਸਾਡੇ ਕੋਲੇ ਸਬੂਤ ਵੀ ਆ, ਗਵਾਹ ਵੀ ਆ ਜਿੱਥੇ ਅਸੀਂ ਕੰਮ
ਗਵਾਹ ਵੀ ਜਿੱਥੇ ਕੰਮ ਕਰਦੇ ਉਹ ਵੀ ਬੰਦਾ ਉਹਨੂੰ ਤਿਆਰ ਆ।
ਸਾਡਾ ਇਸ ਲੜਾਈ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ, ਤਾਂ ਵੀ ਉਹਨਾਂ ਨੂੰ ਲੈ ਗਏ ਜੀ। ਉਹਨਾਂ ਦੇ ਪਰਚਾ ਵੀ
ਭਰਾ ਭਰਾ ਉਹ ਸਾਡਾ ਘਰ ਫਰੋਲ ਕੇ ਗਏ, ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਦੇ ਜੇ ਤੂੰ ਬੋਲੀ ਤੂੰ ਬੋਲੀ ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋ ਜਾ। ਨਾਲੇ ਮੇਰੇ
ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ, ਵੀ ਅਸੀਂ ਮੈਂਬਰ ਦੇ ਤੌਰ ਤੇ ਗਏ ਸੀ, ਉਹਨਾਂ ਨੇ ਸਾਡੀ ਗੱਲ ਜਮਾ ਨਹੀਂ ਸੁਣੀ।
ਮੈਂ ਦੱਸੀ ਜਾਂਦਾ ਜੀ, ਮੈਂ ਉਹਦਾ ਰਿਸ਼ਤੇਦਾਰ ਆ ਜੀ, ਮੈਂ ਤਾਂ ਕਰਕੇ ਆਇਆ।
ਜਿੰਮੀ ਆਈ।
ਹਾਂਜੀ।
ਜੀਵਨ ਸਿੰਘ, ਉਹਨਾਂ ਦੀ ਇਹ ਪਤਨੀ ਆ।
ਹਾਂਜੀ।
ਉਹਦੇ ਕੋਈ ਮਗਰ ਜਾਣ ਵਾਲਾ ਹੈ ਨਹੀਂ ਜੀ, ਸਰਪੰਚ ਆ ਜਿਹੜਾ ਮੇਰੀ ਮਾਮੇ ਦਾ ਮੁੰਡਾ ਸੀ, ਸਾਰੇ ਲੱਗਦੇ ਆ ਉਹਦੇ ਤੇ।
ਦੀ ਦੁਕਾਨ ਵਿੱਚ ਵੜ ਗਿਆ ਡਰਦਾ, ਉਹਨੂੰ ਲੈ ਗਏ। ਮੇਰੀ ਦੋ ਸਾਲਾਂ ਦੀ ਕੁੜੀ ਹੈ ਇੱਕ, ਮੈਨੂੰ ਨਿਆਣਾ ਹੋਣ ਵਾਲਾ ਤੇ ਮੇਰਾ ਕਮਾਉਣ ਵਾਲਾ ਕੌਣ ਆ? ਉਹਨੂੰ ਵੀ ਜਾ ਕੇ
ਸਾਰੇ ਦੇ ਘਰੇ ਸਾਡੇ ਤਾਂ ਆਪ ਮੈਂਬਰ ਹੀ ਕਮਾਉਣ ਵਾਲਾ ਕੋਈ ਨਹੀਂ ਜੀ।
ਬੱਚਿਆਂ ਦੇ ਕੋਲ
ਕਿਵੇਂ ਜੀ?
ਇਹ ਮੈਂਬਰ ਦੀ ਕੁੜੀ ਆ, ਮੈਂਬਰ ਦੀ ਸਾਨੂੰ ਕੋਲੋਂ ਲੈ ਕੇ ਗਏ ਆ ਜੀ, ਨਾਲੇ ਮਾਰਦੇ ਨਾਲੇ ਕਹਿੰਦੇ ਵੀ ਉਹ ਆ।
ਮੈਂਬਰ ਦੀ ਕੁੜੀ ਆ ਜੀ, ਇਹਦੇ ਮਾਰਦੇ। ਮੇਰੀ ਦੋ ਸਾਲਾਂ ਦੀ ਕੁੜੀ ਆ, ਰੋ ਰੋ ਕੇ ਬੁਰਾ ਹਾਲ ਆ, ਪਾਪਾ ਮੈਂ ਤੇ ਮੈਂ ਕਿੱਥੋਂ ਲਿਆ ਕੇ ਦੇਵਾਂ ਉਹਨੂੰ?
ਕਿੱਥੋਂ ਮਿਲੂਗਾ ਇਹਨਾਂ ਨੂੰ?
ਸਰ, ਉੱਤੋਂ ਪੁਲਿਸ ਵਾਲੇ ਉਹਨਾਂ ਨੂੰ ਡੱਕਾ ਮਾਰਦੇ ਸੀ ਬੱਚਿਆਂ ਨੂੰ।
ਸਾਡੀ ਸ- ਵਧੀਆ ਖਬਰ ਸਾਰੀ ਵਧੀਆ ਲੱਗਣੀ ਚਾਹੀਦੀ ਆ, ਸਾਡੀ ਖਬਰ ਪੂਰੀ ਲੱਗਣੀ ਚਾਹੀਦੀ। ਸਾਰੇ ਮੈਂਬਰ ਸਾਰਿਆਂ ਨੇ ਉਹਨਾਂ ਨੇ ਸਾਨੂੰ ਦਿਖਾਇਆ।
ਤੁਸੀਂ ਉਹ ਸਰਪੰਚ ਦਾ ਘਰ ਵੀ ਦਿਖਾਓ ਜੀ ਸਾਰੇ, ਨਾਲੇ ਉਹਦੇ ਨਿੱਕੇ ਨਿੱਕੇ ਜਵਾਕ ਪਤਾ ਨਹੀਂ ਪੁਲਿਸ ਵਾਲੇ ਚੱਕ ਕੇ ਲੈ ਗਏ ਕਿ ਕਿਤੇ ਛੱਪੜ ਛੁੱਪੜ ਸਾਈਡ ਤੇ ਇਹਨਾਂ ਨੇ।
ਸਾਡਾ ਘਰ
ਕੋਈ ਬੱਚਾ ਮੇਰਾ ਬੱਚਾ ਵੀ ਹੈਗਾ ਭੰਨ ਕੇ ਗਏ ਜੀ, ਮੇਰੇ ਸਿਰ ਤੇ
ਬੱਚਾ ਫੜ ਕੇ ਲੈ ਕੇ ਗਏ ਆ। ਜਵਾਕ ਨਹੀਂ
ਸਾਲ ਹੋ ਗਏ ਰੰਡੀ ਨੂੰ। ਮੇਰਾ ਭਰਾ ਮੇਰਾ ਘਰ ਪਾਲਦਾ ਸੀਗਾ, ਮੇਰਾ ਭਰਾ ਮੇਰਾ
ਸਾਡਾ ਗੇਟ ਭੰਨ ਕੇ ਸੀਬੀਆਈ ਵਾਲਿਆਂ ਨੇ ਫੇਰ ਸਾਡਾ ਘਰ ਗੇਟ ਖੋਲਿਆ, ਫੇਰ ਮੈਂਬਰ ਨੂੰ ਲੈ ਕੇ ਗਏ ਆ। ਮੈਂਬਰ ਨੂੰ ਘਰੋਂ
ਆਪਦੇ ਭਰਾਵਾਂ ਦੇ ਸਿਰ ਤੇ ਆਪਦੇ ਘਰੇ ਬੈਠੀ ਤੇ ਮੇਰੇ ਸਿਰ ਤੇ ਬੰਦਾ ਮਨ ਖਾਲਦੇ ਤੇ ਉਹ ਕਰਦੇ ਬੋਲਦੇ ਤੇ ਉਹਨਾਂ ਦਾ ਹੱਕ ਨਹੀਂ ਸੀ
ਪਿੱਛੇ ਮੁੰਡੇ ਦੇ ਇੱਡੀ ਸੱਟ ਵੱਜੀ, ਸਾਰਾ ਢਿੱਡ ਪੱਟ। ਉਹਨਾਂ ਨੂੰ ਪੁਲਿਸ ਨੇ ਉਹਨਾਂ ਨੂੰ ਫੜਾ ਕੇ ਤੇ ਕਢਾ ਤਾ। ਤੂੰ ਫਰੀਏ ਦਾ ਕੰਮ ਕਰਦਾ ਉਹ ਨਿੱਕਾ ਜਿਹਾ ਮੁੰਡਾ ਜਿਹੜਾ ਤੇ ਸੱਟਾਂ ਵੱਜੀਆਂ, ਉਹ ਨਾਲ ਹੁੰਦਾ ਤੇ ਮੋਟਰਸਾਈਕਲ ਚਲਾਉਂਦਾ ਸਾਈਕਲ ਨਹੀਂ ਚੱਲਦਾ।
ਜੋ ਸਾਰੇ
ਇਹ ਤਾਂ ਨਹੀਂ ਵੀ ਮੈਂਬਰੀ ਆ ਕਰਦੇ ਵੀ ਕਰਾਉਂਦੇ ਵੀ ਆਏ ਤੇ।
ਤੁਹਾਡੇ ਘਰ ਵਾਲਾ ਮੈਂਬਰ ਸੀ?
ਮੇਰੇ ਘਰ ਵਾਲਾ ਮੈਂਬਰ ਆ ਜੀ।
ਤੁਹਾਡੇ ਕੋਲ ਪੰਚਾਇਤ ਮੈਂਬਰ ਆ?
ਹਾਂਜੀ, ਪੰਚਾਇਤ ਮੈਂਬਰ ਆ ਜੇ ਸਰਪੰਚ ਦੇ ਨਾਲ ਆ ਜੀ। ਅਸੀਂ ਸਕੇ ਆ ਸਾਰੇ, ਉਹਨਾਂ ਨੇ ਸਾਨੂੰ ਜਾਣ ਕੇ ਫਸਾਇਆ ਜੀ, ਸਾਰਿਆਂ ਨੇ ਜਾਣ ਕੇ ਚੱਕਿਆ ਵੀ ਇਹ ਸਾਰੇ ਸਕੇ ਆ।
ਕਿੰਨੇ ਪੰਚਾਇਤ ਮੈਂਬਰ ਆ ਤੁਹਾਡੇ ਅੰਦਰ ਹੁਣ?
ਸਾਡੇ ਪੰਚਾਇਤ ਮੈਂਬਰ ਆਪਣੇ ਅੰਦਰ ਸਾਡੇ ਚਾਰ, ਤਿੰਨ, ਦੋ, ਦੋ ਤਾਂ ਜਾਣਦੇ ਆ ਜੀ।
ਤੁਹਾਡਾ ਵੀ ਪੰਚਾਇਤ ਮੈਂਬਰ ਸੀ? ਉਹ ਵੀ ਅੰਦਰ
ਪੱਲੇਦਾਰ ਦਾ ਕੰਮ ਕਰਦੇ ਸੀ, ਉਹ ਤਾਂ ਪੈਸੇ ਲੈ ਕੇ ਜਾਂਦੇ।
ਦੋ ਮੈਂਬਰ ਆ ਜੀ, ਤੀਜਾ ਸਰਪੰਚ ਆ ਜੀ।
ਉਹਦਾ ਜੀ ਤਿੰਨ ਤਿੰਨ ਆਪਰੇਸ਼ਨ ਕਰੇ ਸੀ, ਕਿਉਂ ਆਏ ਕਰਦੇ? ਢਿੱਡ ਪੱਟੇ
ਉਹਦੇ ਨਾਲ ਕਿੰਨੇ ਜੁੜੇ ਸੀ
ਜੀ।
ਹਾਂ, ਉਹਨਾਂ ਦੇ ਵਿੱਚ ਮਰਵਾਏ ਆ।
ਮਾਰੇ ਚਪੇੜੇ ਮਰਵਾਏ।
ਹਾਂ, ਉਹਨਾਂ ਤੇ ਕੋਈ ਗਲਤੀ ਨਹੀਂ।
ਜੇ ਮੇਰੇ ਬੱਚੇ ਵੀ ਮੇਰਾ ਭਰਾ ਪਾਲਦਾ ਸੀਗਾ, ਮੇਰੇ ਘਰ ਵੀ ਮੇਰਾ ਭਰਾ ਚਲਾਉਂਦਾ ਸੀਗਾ, ਸਾਨੂੰ ਪਤਾ, ਮੈਨੂੰ ਪਤਾ ਕਿੰਨਾ ਦੁੱਖ ਹੋਇਆ। ਮੇਰੇ ਨਿੱਕੇ ਨਿੱਕੇ ਬੱਚੇ।
ਬਈ ਜੀ, ਜਿਹੜੀ ਤੁਸੀਂ ਇਹ ਵੀਡੀਓ ਬਣਾ ਰਹੇ ਆਂਗੇ, ਇਹ ਤੁਹਾਡੀ ਆਊਗੀ ਚੈਨਲ ਤੇ? ਚਲਾਉਂਗੇ ਚੈਨਲ ਤੇ?
ਬੋਲੋ, ਹਾਂ।
ਪੂਰੀ ਚਲਾਉਂਗੇ ਚੈਨਲ ਤੇ? ਠੀਕ ਆ। ਇਹ ਹੁਣ ਬੁੜੀਆਂ ਨੇ ਜਿਹੜੇ ਤੁਹਾਨੂੰ ਸ- ਸਵਾਲ ਜਵਾਬ ਕੀਤੇ ਆ, ਇਹ ਅਸੀਂ ਦੇਖਾਂਗੇ ਵੀ ਤੁਸੀਂ ਕਿੰਨੀ ਕੁ ਚਲਾ ਰਹੇ ਆ।
ਹਾਂ, ਹਾਂ, ਚੱਲੂਗੀ।
ਠੀਕ ਆ ਜੀ, ਇਹ ਤੁਹਾਡੇ ਤੇ ਜਵਾਬ ਆਊਗਾ।
ਕੁਲਦੀਪ ਨਾ ਜੀ ਮੁੰਡੇ ਦਾ ਇੱਥੋਂ
ਮੇਰਾ ਘਰ ਪਾਲਦੀ ਸੀ, ਮੇਰਾ ਭਰਾ ਮੇਰਾ ਘਰ ਪਾਲਦਾ ਸੀ, ਮੇਰੇ ਭਰਾ ਨੂੰ ਹੁਣ
ਉਹਦੇ ਦੋ ਬੱਚੇ, ਦੋ ਮੁੰਡੇ ਇਹਦੇ, ਉਹ ਵੀ ਉਹਨੇ ਫੜੇ।
ਕੁਲਦੀਪ ਸਰਪੰਚ ਦਾ ਜੀ ਜਿਹੜਾ ਭਰਾ ਹੈ, ਦੋ ਚਾਚਾ ਸਕਾ ਨੰਨ ਚਾਚਾ ਤੇ ਚਾਚੀ, ਉਹ ਕੁਛ ਕਰਵਾਈ ਜਾਂਦੇ ਆ ਪੱਪੂ ਦੇ ਘਰੋਂ ਜਾ ਕੇ, ਇਹ ਉਹ ਕਰਵਾਈ ਜਾਂਦੇ ਆ ਜੀ ਹਾਂ ਉਹ ਸਰਪੰਚ
ਬੱਚਾ ਜੀ ਸਾਡੇ ਅੰਦਰ ਸੀਗਾ ਐਡਾ ਪਿਆ ਬੱਚਾ ਜੀ ਤੇ ਡੰਡਾ ਤੋੜਤਾ ਸਾਡੇ ਹਜੇ ਸਬੂਤ ਪਿਆ ਇਹਦਾ ਮੁੰਡਾ ਵੀ
ਚੱਕੇ ਗਏ। ਉਹ ਸਰਪੰਚ ਜਦੋਂ ਸਰਪੰਚ ਮੁੰਡਾ ਬਣ ਗਿਆ ਵੈਰ ਹੀ ਪੈ ਗਏ ਜੀ। ਉਹ ਜਦੋਂ ਸਰਪੰਚ ਮੁੰਡਾ ਬਣ ਗਿਆ, ਉਹਦੀ ਚਾਚੀ ਤੇ ਚਾਚਾ ਵੈਰ ਹੀ ਪੈ ਗਏ ਉਹਦੇ। ਹਾਂ, ਉਹ ਅੱਡ ਪਾਰਟੀ ਸੀ। ਅਸੀਂ ਤਾਂ ਜਿੰਨੇ ਅਸੀਂ ਇਹਨੂੰ ਜਿਤਾਇਆ ਜਿੰਨਿਆਂ ਨੇ, ਸਾਰੇ ਘਰਾਂ ਨਾਲ ਨਹੀਂ ਬੋਲਦੇ, ਉਹ ਸਾਰੇ ਘਰਾਂ ਨਾਲ ਤਾਂ ਗੁੱਸੇ ਆ, ਉਹ ਵੀ ਕਿਸੇ ਸਾਡੇ ਘਰੇ ਨਾ ਵੜੇ, ਸਾਨੂੰ ਬੁਲਾਓ ਨਾ ਕੋਈ। ਅਸੀਂ ਜੀ ਸਾਰੇ ਨਾ ਜਿੰਨੇ ਅਸੀਂ ਉਹਦੇ ਮਗਰ ਕੁਲਦੀਪ ਸਰਪੰਚ ਦੇ ਕੋਈ ਨਹੀਂ ਬੁਲਾਉਂਦੇ ਉਹਨਾਂ ਨੂੰ। ਆਹ ਵੈਰ ਕੱਢਿਆ ਉਹਨਾਂ ਨੇ, ਹੋਰ ਕੋਈ ਰੌਲਾ ਨਹੀਂ ਸੀਗਾ ਜੀ। ਹਾਂ, ਇਹ ਵੈਰ ਕੱਢਿਆ ਉਹਨੇ, ਉਹਦੇ ਘਰ ਵਾਲੀ ਬਹੁਤ ਬੋਲੀ ਜਾਂਦੀ।